ਦੱਸ ਦੇ ਕਿ ਇੱਥੇ ਇੱਕ ਪੁਲਿਸ ਮੁਲਾਜ਼ਮ ਦਾ ਪੁੱਤਰ ਨਸ਼ੇ ਦੀ ਭੇਂਟ ਚੜ ਗਿਆ। ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ। ਆਏ ਦਿਨ ਤੁਹਾਨੂੰ ਅਸੀਂ ਇਹ ਖਬਰਾਂ ਦਿਖਾ ਰਹੇ ਹਾਂ ਕਿਸ ਕਦਰ ਸੂਬੇ ਦੇ ਵਿੱਚ ਨਸ਼ੇ ਦਾ ਜਿਹੜਾ ਦਲਦਲ ਹੈ, ਉਸ ਦੇ ਵਿੱਚ ਨੌਜਵਾਨ ਫਸਦੇ ਜਾ ਰਹੇ ਨੇ, ਉਹਨਾਂ ਦੀਆਂ ਜਾਨਾਂ ਜਾ ਰਹੀਆਂ ਨੇ। ਔਰ ਇੱਥੇ ਹੁਣ ਇੱਕ ਪੁਲਿਸ ਮੁਲਾਜ਼ਮ ਦਾ ਪੁੱਤਰ ਮੌਤ ਦੇ ਮੂੰਹ ਚਲਾ ਗਿਆ ਹੈ, ਜਿਸ ਨੂੰ ਲੈ ਕੇ ਪਰਿਵਾਰ ਨੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੀ ਸਵਾਲ ਚੁੱਕ ਦਿੱਤੇ ਨੇ। ਇੱਥੇ ਪੁਲਿਸ ਮੁਲਾਜ਼ਮ ਦਾ ਪੁੱਤਰ ਹੈ ਜਿਸ ਦਾ ਕਹਿਣਾ ਹੈ ਕਿ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਆਕਾਸ਼ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਪੁਲਿਸ ਮੁਲਾਜ਼ਮ ਨੇ ਪੁੱਤ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ। ਨਾਲ ਹੀ ਇਸ ਪਿਤਾ ਦਾ ਦਰਦ ਵੀ ਛਲਕਿਆ, ਜਿਸ ਦਾ ਕਹਿਣਾ ਹੈ ਕਿ ਜੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ ਤਾਂ Punjab ਛੱਡ ਦਿਓ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿਸ ਕਦਰ ਨਸ਼ੇ ਦਾ ਜਿਹੜਾ ਹੈ ਇਹ ਜਾਲ ਫੈਲਿਆ ਹੋਇਆ ਹੈ, ਜਿਸ ਚੋਂ ਨਿਕਲ ਪਾਣਾ ਬੜਾ ਔਖਾ ਹੋ ਰਿਹਾ ਹੈ। ਸੋ ਇੱਥੇ ਇੱਕ ਨੌਜਵਾਨ ਜਿਹੜਾ ਹੈ ਉਹ ਹੁਣ ਨਸ਼ੇ ਦੀ ਭੇਂਟ ਚੜ ਗਿਆ ਹੈ। ਪੁਲਿਸ ਮੁਲਾਜ਼ਮ ਦਾ ਪੁੱਤਰ ਆਕਾਸ਼ ਵਜੋਂ ਜਿਸ ਦੀ ਪਛਾਣ ਹੋਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬੱਚੇ ਦੀ ਲਾਸ਼, ਨੌਜਵਾਨ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਪਰਿਵਾਰ ਨੇ ਪ੍ਰਦਰਸ਼ਨ ਕੀਤਾ ਅਤੇ ਇੱਥੇ ਸਰਕਾਰ ਦੇ ਖਿਲਾਫ ਵੀ ਆਵਾਜ਼ ਚੁੱਕੀ ਹੈ। ਸੋ ਇਸ ਪੁਲਿਸ ਮੁਲਾਜ਼ਮ ਦਾ ਦਰਦ ਸਾਫ਼ ਝਲਕਦਾ ਹੋਇਆ ਨਜ਼ਰ ਆਇਆ, ਜਿਸ ਨੇ ਆਪਣੇ ਜਵਾਨ ਪੁੱਤ ਨੂੰ ਨਸ਼ਿਆਂ ਦੇ ਚਲਦੇ ਗਵਾ ਦਿੱਤਾ।
ਸੀ ਇਹਨੂੰ ਬੜੇ ਬੜੇ ਮੈਂ ਸੈਂਟਰਾਂ 'ਚ ਦਾਖਲ ਕਰਾਇਆ। ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ, ਕੱਲ ਰਾਤ ਹੀ ਲੈ ਕੇ ਆਇਆ। ਅੱਜ ਇਹ ਸੁਰਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ, ਇੰਜੈਕਟ ਕੀਤਾ ਦੋਵਾਂ ਨੇ, ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਰਜੀਤ ਕੌਰ ਦਾ ਮੁੰਡਾ ਭੱਜ ਗਿਆ।
ਉਹਨਾਂ ਨੇ ਇੰਜੈਕਸ਼ਨ ਲਾਇਆ ਹੈ ਚਿੱਟੇ ਦਾ?
ਇੰਜੈਕਸ਼ਨ ਹੀ ਲੱਗ ਰਿਹਾ ਜੀ, ਬੰਦੇ ਇੰਜੈਕਸ਼ਨ ਹੀ ਲਾਇਆ ਜੀ, ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ।
ਇਹ ਕਿਹੜੇ ਸੁਦਾਗਰ ਆ ਜਿਹੜੇ ਨਸ਼ਾ ਵੇਚਦੇ ਆ? ਕੁਝ ਪਤਾ ਹੈ ਤੁਹਾਨੂੰ ਇਹਨਾਂ ਬਾਰੇ?
ਇੱਥੇ ਆਮ ਵਿਕਦਾ ਜੀ ਨਸ਼ਾ, ਆਮ ਵਿਕਦਾ। ਕੋਟ ਖਾਲਸਾ ਹੋ ਗਿਆ, ਇੱਧਰ ਗੁਰੂ ਨਾਨਕਪੁਰਾ, ਘਰ ਘਰ 'ਚ ਨਸ਼ਾ ਵਿਕਦਾ ਜੀ। Punjab ਸਰਕਾਰ ਕਹਿੰਦੀ ਬੰਦ ਹੋ ਗਿਆ ਵਾ।
ਆ ਜਿਹੜੇ ਨਕਸ਼ਾ ਬਦਲੇ, ਇਹ ਬੰਦ ਹੋਣੇ ਚਾਹੀਦੇ ਆ।
ਕੌਣ ਵੇਚਦਾ ਨਸ਼ਾ ਇੱਥੇ?
ਸਾਨੂੰ ਨਹੀਂ ਪਤਾ ਕੌਣ ਵੇਚਦਾ, ਜਿਹੜਾ ਵੇਚਦਾ ਬੰਦ ਹੋਣੇ ਚਾਹੀਦੇ ਬਸ।
ਇੱਕ ਗੁਰੂ ਨਾਨਕਪੁਰੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ ਜੀ। ਤੇ ਮੌਕੇ ਤੇ ਪਹੁੰਚੇ ਆ, ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ। ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ, ਉਸ ਮੁਤਾਬਕ ਅਗਲੀ ਕਾਰਵਾਈ ਕਰਾਂਗੇ।